ਤੇ ਕਿਸਾਨ ਕਹਿੰਦੇ ਵੀ ਸਾਡੇ ਨਾਲ ਕੋਈ ਵੀ ਧੱਕਾ ਨਾ ਕੀਤਾ ਜਾਵੇ, ਕਿ ਸਾਨੂੰ ਆਰਥਿਕ ਵਿਕਾਸ ਦੇ ਲਈ ਉੱਚਾ ਕੀਤਾ ਜਾਵੇਗਾ। ਉਦਾਹਰਨ ਦੇ ਤੌਰ ਤੋਂ ਦੋਸਤੋ, ਮੰਨ ਲਓ ਜੇਕਰ ਤੁਹਾਡਾ ਕੋਈ ਘਰ ਹੈ ਤੇ ਤੁਹਾਨੂੰ ਕੋਈ ਕਹੇ ਵੀ ਆਹ ਘਰ ਛੱਡ ਦਿਓ, ਤੁਹਾਨੂੰ ਅਸੀਂ ਇੰਨੇ ਪੈਸੇ ਦੇਵਾਂਗੇ, ਅਸੀਂ ਇੱਥੇ ਬੈਂਕ ਖੋਲ੍ਹ ਦੇਵਾਂਗੇ, ਅਤੇ ਅਸੀਂ ਇੱਥੇ ਕਲੀਨਿਕ ਖੋਲ੍ਹ ਦੇਵਾਂਗੇ, ਕਿ ਉਸ ਤੋਂ ਬਾਅਦ ਤੁਹਾਡੇ ਇਸ ਘਰ ਦਾ ਮੁੱਲ ਵਧੇਗਾ, ਤੁਹਾਡੇ ਮਕਾਨ ਦਾ ਇਸ ਦਾ ਮੁੱਲ ਵਧੇਗਾ, ਜੋ ਵੀ ਕਿਰਾਇਆ ਹੋਵੇਗਾ ਉਹ ਤੁਹਾਨੂੰ ਦੇਵਾਂਗੇ, ਕਿ ਤੁਸੀਂ ਕਿਤੇ ਹੋਰ ਜਾ ਕੇ ਰਹਿ ਲਓ। ਕੀ ਤੁਹਾਨੂੰ ਇਹ ਮਨਜ਼ੂਰ ਹੋਵੇਗਾ? ਸਰਕਾਰ ਦੇ ਵੱਲੋਂ ਇਸੇ ਤਰ੍ਹਾਂ ਕਿਸਾਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਆਪਣੀਆਂ ਜ਼ਮੀਨਾਂ ਨੂੰ ਛੱਡ ਦੇਵੋ ਤੇ ਬਾਅਦ ਦੇ ਵਿੱਚ ਇੱਥੇ ਜਦੋਂ ਵਿਕਾਸ ਕੀਤਾ ਜਾਵੇਗਾ, ਸ਼ੋਰੂਮ ਖੋਲ੍ਹੇ ਜਾਣਗੇ, ਵੱਡੇ ਵੱਡੇ ਹੋਟਲ ਖੋਲ੍ਹੇ ਜਾਣਗੇ, ਤੇ ਉਸ ਤੋਂ ਬਾਅਦ ਤੁਹਾਡੀ ਸਰਕਾਰ ਦਾ ਮੁੱਲ ਕਈ ਗੁਣਾ ਜ਼ਿਆਦਾ ਹੋ ਜਾਵੇਗਾ, ਜਿਸ ਦਾ ਤੁਹਾਨੂੰ ਬੇਅੰਤ ਫਾਇਦਾ ਹੋਵੇਗਾ ਤੇ ਆਰਥਿਕ ਵਿਕਾਸ ਹੋਵੇਗਾ, ਤੁਸੀਂ ਬਹੁਤ ਹੀ ਜ਼ਿਆਦਾ ਅਮੀਰ ਬਣ ਜਾਵੋਗੇ। ਪਰ ਦੂਜੇ ਪਾਸੇ ਜਿਹੜੇ ਕਿਸਾਨ ਹੈ, ਉਹ ਕਹਿੰਦੇ ਅਸੀਂ ਅਮੀਰ ਨਹੀਂ ਹੋਣਾ ਚਾਹੁੰਦੇ, ਅਸੀਂ ਜਿੰਨਾ ਕਮਾਉਂਦੇ ਉਨਾ ਹੀ ਖਾਂਦੇ, ਉਨੇ ਵਿੱਚ ਹੀ ਖੁਸ਼ ਹੈ, ਕਿ ਸਾਨੂੰ ਇੱਕ ਰੁਪਿਆ ਵੀ ਸਰਕਾਰ ਦਾ ਨਹੀਂ ਚਾਹੀਦਾ, ਅਸੀਂ ਆਪਣਾ ਮਿਹਨਤ ਕਰਾਂਗੇ, ਕਰਦੇ ਆਏ ਹਾਂ, ਕਰਦੇ ਰਹਾਂਗੇ। ਅਸੀਂ ਕਿਸਾਨਾਂ ਦੇ ਪੁੱਤ ਆਂ, ਨਾ ਤਾਂ ਕਦੇ ਹਾਰ ਮੰਨੀ ਤੇ ਨਾ ਹੀ ਕਦੇ ਮੰਨਾਂਗੇ। ਤੇ ਜਿਹੜੇ ਕਿਸਾਨ ਹੈ ਉਹ ਇਸ ਗੱਲ ਤੇ ਖਰੇ ਉਤਰੇ ਹੈ। ਤੇ ਕਿਸਾਨ ਹੁਣ ਤੁਹਾਨੂੰ ਇਸ ਗੱਲ ਦਾ ਪਤਾ ਵੀ ਲੱਗਿਆ ਹੋਣਾ ਕਿ ਅੱਜ ਬਹੁਤ ਹੀ ਵੱਡਾ ਟਰੈਕਟਰ ਮਾਰਚ ਕੀਤਾ ਜਾ ਰਿਹਾ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਤੇ ਕਿਸਾਨ ਪਹੁੰਚੇ ਹੈ ਤੇ ਉਹਨਾਂ ਦਾ ਇੱਕੋ ਇੱਕ ਕਹਿਣਾ ਕਿ ਅਸੀਂ ਆਪਣੀ ਜ਼ਮੀਨ ਦੇ ਵਿੱਚ ਕਿਸੇ ਨੂੰ ਵੀ ਵੜਨ ਨਹੀਂ ਦੇਵਾਂਗੇ, ਤੇ ਜੇਕਰ ਕੋਈ ਆ ਕੇ ਵੜ ਜਾਂਦਾ ਤਾਂ ਉਸ ਦਾ ਬੇਅੰਤ ਬਹੁਤ ਹੀ ਜ਼ਿਆਦਾ ਵਿਰੋਧ ਕੀਤਾ ਜਾਵੇਗਾ, ਤੇ ਜੇਕਰ ਉਹ ਧੱਕਾ ਕਰਦੇ ਤਾਂ ਅਸੀਂ ਵੀ ਉਹਨਾਂ ਦੇ ਨਾਲ ਧੱਕਾ ਕਰਾਂਗੇ, ਅਸੀਂ ਪਿੱਛੇ ਹਟਣ ਵਾਲੇ ਨਹੀਂ। ਕਿਸਾਨਾਂ ਨੇ ਇਹ ਗੱਲ ਸਾਬਤ ਕਰਤੀ, ਇੱਥੋਂ ਤੱਕ ਕਿ ਕਿਸਾਨਾਂ ਨੇ ਆਪਣੇ ਖੇਤਾਂ ਦੇ ਵਿੱਚ, ਆਪਣੇ ਜ਼ਮੀਨਾਂ ਦੇ ਵਿੱਚ ਬੋਰਡ ਲਾਤੇ ਕਿ ਇੱਥੇ ਸਰਕਾਰ ਦਾ ਕੋਈ ਵੀ ਬੰਦਾ, ਕੋਈ ਵੀ ਪ੍ਰਸ਼ਾਸਨ ਵੜਨ ਨਹੀਂ ਦਿੱਤਾ ਜਾਵੇਗਾ, ਉਸ ਦਾ ਸਖਤ ਤੋਂ ਸਖਤ ਵਿਰੋਧ ਕੀਤਾ ਜਾਵੇਗਾ। ਕਿ ਸਰਕਾਰ ਜੇਕਰ ਆਪਣੇ ਬੰਦਿਆਂ ਨੂੰ ਭੇਜਣਾ ਚਾਹੁੰਦੀ ਹੈ, ਜੇਕਰ ਸਾਡੀਆਂ ਜ਼ਮੀਨਾਂ ਦੇ ਵਿੱਚ ਭੇਜਣਾ ਚਾਹੁੰਦੀ ਹੈ ਤਾਂ ਸੋਚ ਸਮਝ ਕੇ ਭੇਜੇ। ਕਿਸਾਨ ਬਹੁਤ ਹੀ ਜ਼ਿਆਦਾ ਤੱਤੇ ਹੋਏ ਵੇ ਹੈ। ਤੇ ਦੂਜੇ ਪਾਸੇ ਸਰਕਾਰ ਕਹਿੰਦੀ ਵੀ ਤੁਹਾਨੂੰ ਇਸ ਗੱਲ ਦਾ ਬਹੁਤ ਹੀ ਜ਼ਿਆਦਾ ਫਾਇਦਾ ਕਿ ਤੁਹਾਨੂੰ ਇਸ ਨੀਤੀ ਨੂੰ ਸਮਝਣ ਦੇ ਵਿੱਚ ਥੋੜ੍ਹੀ ਦੇਰੀ ਹੋ ਰਹੀ ਹੈ, ਤੇ ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਭ ਕੁਝ ਤੁਹਾਡੇ ਸਾਹਮਣੇ ਆਵੇਗਾ, ਤੁਹਾਡੀਆਂ ਜ਼ਮੀਨਾਂ ਦਾ ਮੁੱਲ ਇੱਕ ਨਹੀਂ, ਪੰਜ ਨਹੀਂ, ਸੱਤ ਨਹੀਂ, ਵੀਹ ਗੁਣਾ ਜ਼ਿਆਦਾ ਹੋ ਜਾਵੇਗਾ, ਤਾਂ ਤੁਸੀਂ ਬਹੁਤ ਹੀ ਜ਼ਿਆਦਾ ਖੁਸ਼ ਹੋਵੋਗੇ ਤੇ ਤੁਸੀਂ ਬਹੁਤ ਹੀ ਜ਼ਿਆਦਾ ਆਰਥਿਕ ਵਿਕਾਸ ਦੇ ਵੱਲ ਉੱਪਰ ਵਧੋਗੇ।
ਤੇ ਬਹੁਤ ਹੀ ਜ਼ਿਆਦਾ ਅਮੀਰ ਹੋ ਜਾਵੋਗੇ। ਪਰ ਕਿਸਾਨ ਇਸ ਗੱਲ ਨੂੰ ਮੰਨਣ ਨੂੰ ਬਿਲਕੁਲ ਵੀ ਤਿਆਰ ਨਹੀਂ, ਕਿਉਂਕਿ ਉਹ ਕਹਿੰਦੇ ਵੀ ਅਸੀਂ ਜ਼ਮੀਨ ਸਾਡੀ ਮਾਂ ਆ, ਜ਼ਮੀਨ ਸਾਡਾ ਪਿਓ ਹੈ, ਅਸੀਂ ਇਸ ਨੂੰ ਬਿਲਕੁਲ ਵੀ ਨਹੀਂ ਛੱਡ ਸਕਦੇ, ਅਸੀਂ ਮਰਨ ਲਈ ਤਿਆਰ ਹਾਂ ਤੇ ਇਸ ਗੱਲ ਦੇ ਲਈ ਅਸੀਂ ਬਿਲਕੁਲ ਵੀ ਤਿਆਰ ਨਹੀਂ। ਜੇਕਰ ਸਰਕਾਰ ਸਾਡੇ ਹੱਕ ਦੇ ਲਈ ਖੜ੍ਹ ਸਕਦੀ ਹੈ, ਸਾਡੇ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਸਾਡਾ ਸਹਿਯੋਗ ਦੇਵੇ ਤੇ ਸਾਨੂੰ ਐਮ ਐਸ ਪੀ ਦੇਵੇ, ਜਿਸ ਦੀ ਅਸੀਂ ਲੰਮੇ ਸਮੇਂ ਤੋਂ ਮੰਗ ਕਰ ਰਹੇ ਹਾਂ। ਹਲੇ ਤੱਕ ਇਸ ਗੱਲ ਤੋਂ ਅਸੀਂ ਕੰਮ ਤੋਂ ਅਧੂਰੇ ਬੈਠੇ ਹਾਂ। ਸਰਕਾਰਾਂ ਦਾ ਸਾਡੇ ਵੱਲ ਬਿਲਕੁਲ ਵੀ ਧਿਆਨ ਨਹੀਂ, ਇਹ ਕਿਸਾਨ ਕਹਿ ਰਹੇ ਹੈ। ਤੇ ਦੂਜੇ ਪਾਸੇ ਆਪਣੇ ਜਿਹੜੇ ਕਿਸਾਨ ਹੈ, ਉਹ ਇਸ ਗੱਲ ਦੀ ਮੰਗ ਕਰ ਰਹੇ ਹੈ ਕਿ ਸਰਕਾਰ ਸਾਡਾ ਸਾਥ ਦੇਵੇ, ਸਾਡੇ ਕਹਿਣ ਦੇ ਮੁਤਾਬਿਕ ਤੇ ਸਾਨੂੰ ਸਹੂਲਤਾਂ ਦੇਵੇ, ਐਮ ਐਸ ਪੀ ਤੇ ਗਰੰਟੀ ਦੇਵੇ। ਜਿਹੜੇ ਕਿਸਾਨ ਹੈ, ਉਹ ਇਸ ਗੱਲ ਤੇ ਉਤਰੇ ਹੈ। ਤੇ ਦੂਜੇ ਪਾਸੇ ਕਿਸਾਨ ਕਹਿ ਰਹੇ ਆ ਵੀ ਜੇਕਰ ਤੁਸੀਂ ਸੋਚਦੇ ਵੀ ਸਾਡੀਆਂ ਜ਼ਮੀਨਾਂ ਖੋਹ ਲਓਗੇ ਜਾਂ ਵੀ ਸਾਨੂੰ ਜੇਲ੍ਹਾਂ ਦੇ ਵਿੱਚ ਕਰ ਦੋਗੇ, ਅਸੀਂ ਇਹਨਾਂ ਗੱਲਾਂ ਤੋਂ ਡਰਨ ਵਾਲੇ ਨਹੀਂ ਤੇ ਅਸੀਂ ਹਿੱਕ ਠੋਕ ਕੇ ਆਪਣੀ ਲੜਾਈ ਲੜਾਂਗੇ। ਇਸ ਲਈ ਅਸੀਂ ਪਹਿਲਾਂ ਹੀ ਸਰਕਾਰ ਨੂੰ ਕਿਸਾਨਾਂ ਦੇ ਵੱਲੋਂ ਬੇਨਤੀ ਵੀ ਕੀਤੀ ਜਾ ਰਹੀ ਹੈ ਕਿ ਅਜਿਹਾ ਕਦਮ ਨਾ ਚੁੱਕਿਆ ਜਾਵੇ ਜੋ ਹਿੰਸਾ ਦਾ ਪ੍ਰਤੀਕ ਬਣੇ। ਜਿਹੜੇ ਅੱਜ ਬਹੁਤ ਹੀ ਵੱਡਾ ਟਰੈਕਟਰ ਮਾਰਚ ਵੀ ਕਰ ਰਹੇ ਆ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿੱਚ ਕੀ ਕੁਝ ਹੋਵੇਗਾ, ਇਹ ਤਾਂ ਹੁਣ ਸਮਾਂ ਹੀ ਦੱਸੂਗਾ। ਬਾਕੀ ਤੁਹਾਡੀ ਇਸ ਲੈਂਡ ਪੂਲਿੰਗ ਦੇ ਬਾਰੇ ਕੀ ਰਾਏ ਹੈ? ਤੁਸੀਂ ਕੀ ਚਾਹੁੰਦੇ ਕਿ ਕਿਸਾਨ ਸਹੀ ਹੈ ਜਾਂ ਫਿਰ ਸਰਕਾਰ ਸਹੀ ਹੈ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਤੇ ਇੱਦਾਂ ਦੀ ਵਧੀਆ ਅਪਡੇਟ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਪਰਮਾਤਮਾ ਤੁਹਾਡੀ ਹਰ ਇੱਕ ਇੱਛਾ ਜ਼ਰੂਰ ਪੂਰੀ ਕਰੂੰਗਾ। ਫਿਰ ਮਿਲਦੇ ਹਾਂ ਹੋਰ ਨਵੀਂ ਅਪਡੇਟ ਲੈ ਕੇ, ਜਦ ਤੱਕ ਦਿਓ ਇਜਾਜ਼ਤ, ਧੰਨਵਾਦ।